ਅੰਮ੍ਰਿਤਸਰ ਦੇ ਇੱਕ ਨਾਮੀ ਹੋਟਲ ਦੇ ਵਿੱਚ ਗੋਲੀਆਂ ਚੱਲੀਆਂ ਨੇ। ਬੀਤੀ ਰਾਤ ਹੋਟਲ ਦੇ ਵਿੱਚ ਵਾਪਰੀ ਇਸ ਘਟਨਾ ਦੇ ਵਿੱਚ ਹੋਟਲ ਦਾ ਇੱਕ ਕਰਮਚਾਰੀ ਗੋਲੀ ਲੱਗਣ ਕਾਰਨ ਜ਼ਖਮੀ ਹੋਇਆ। ਫਿਲਹਾਲ ਉਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲਾ ਦਰਜ ਕਰ ਅੱਗੇ ਦੀ ਜਾਂਚ ਸ਼ੁਰੂ ਕੀਤੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਆਸਟ੍ਰੇਲੀਆ ਭੇਜਣ ਦੇ ਨਾਮ ਤੇ 25 ਲੱਖ ਮੰਗਣ ਵਾਲੇ ਏਜੰਟ ਜਿਹੜੇ ਨੇ ਇਸ ਹੋਟਲ ਦੇ ਵਿੱਚ ਨੌਜਵਾਨਾਂ ਤੋਂ ਪੈਸੇ ਲੈਣ ਦੇ ਲਈ ਪਹੁੰਚੇ ਸਨ। ਜਦੋਂ ਨੌਜਵਾਨਾਂ ਨੇ ਇਹਨਾਂ ਨੂੰ ਪੈਸੇ ਦਿੱਤੇ ਤਾਂ ਏਜੰਟਾਂ ਨੇ ਇਹਨਾਂ ਨੌਜਵਾਨਾਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਨੌਜਵਾਨਾਂ ਨੇ ਰੌਲਾ ਪਾ ਦਿੱਤਾ, ਜਿਸ ਤੋਂ ਬਾਅਦ ਹੋਟਲ ਦੇ ਕਰਮਚਾਰੀ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਏਜੰਟ ਜਿਹੜੇ ਨੇ ਗੋਲੀਆਂ ਚਲਾ ਦਿੰਦੇ ਨੇ ਅਤੇ ਇਸੇ ਕਾਰਨ ਹੋਟਲ ਦਾ ਇੱਕ ਕਰਮਚਾਰੀ ਜਿਹੜਾ ਗੋਲੀ ਲੱਗਣ ਕਾਰਨ ਜ਼ਖਮੀ ਹੋਇਆ। ਫਿਲਹਾਲ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿਣਾ, ਆਓ ਸੁਣਦੇ ਹਾਂ। ਉਧਰ ਪੀੜਤ ਵਿਅਕਤੀ ਨੇ ਵੀ ਇਸ ਘਟਨਾ ਤੋਂ ਬਾਅਦ ਵੱਡੇ ਖੁਲਾਸੇ ਕੀਤੇ ਨੇ।
ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਮਜੀਠਾ ਰੋਡ ਵਿਖੇ, ਇੱਥੇ ਮਜੀਠਾ ਰੋਡ 'ਤੇ ਜੇਕੇ ਹੋਟਲ ਹੈ, ਜਿੱਥੋਂ ਸਾਨੂੰ 7:30 ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀਗੀ। ਜਦੋਂ ਅਸੀਂ ਮੌਕੇ 'ਤੇ ਆ ਕੇ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਅਤੇ ਰੋਹਿਤ ਸਿੰਘ ਜੋ ਕਿ ਉੱਤਰਾਖੰਡ ਦਾ ਰਹਿਣ ਵਾਲਾ ਵਾ, ਇਹ ਦੋਨੋਂ 2 ਦਿਨ ਤੋਂ ਇੱਥੇ ਸਟੇਅ ਕਰ ਰਹੇ ਸੀ। ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੋਹਾਲੀ। ਇਹਨਾਂ ਨੇ ਅੱਗੇ ਜੋ ਆਪਣੇ ਉੱਤਰਾਖੰਡ ਦੇ ਹੀ ਨੌਜਵਾਨ ਸਨ ਜਿਨ੍ਹਾਂ ਨੂੰ ਆਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ ਜੋ ਕਿ ਦੁਬਈ 'ਚ ਹੈ ਇਸ ਟਾਈਮ, ਉਹਦੇ ਨਾਲ ਗੱਲ ਕੀਤੀ ਸੀਗੀ ਅਤੇ ਇਹਨਾਂ ਦੀ ਕਰੀਬ 25 ਲੱਖ ਦੇ ਵਿੱਚ ਗੱਲ ਹੋਈ ਸੀ। ਅੱਜ ਜਦੋਂ ਇਹਨਾਂ ਨੇ ਜੋ ਲੜਕੇ ਉਹ ਦਿੱਲੀ ਭੇਜੇ ਹੋਏ ਸੀਗੇ ਅਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੇ ਸ਼ੋਅ ਕਰੋ, ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦੇਵਾਂਗੇ। ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 17 ਲੱਖ ਦੇ ਕਰੀਬ ਰੁਪਇਆ ਇਹਨਾਂ ਨੇ ਕਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ। ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ, ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਉਰਫ ਰਿੱਕੀ ਹੈ, ਉਸ ਨੂੰ ਭੇਜਿਆ ਅਤੇ ਉਸ ਨਾਲ ਤਿੰਨ ਲੜਕੇ ਹੋਰ ਆਏ। ਇਹਨਾਂ ਚਾਰਾਂ ਲੜਕਿਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਕਾਊਂਟ ਕੀਤੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭੱਜਣ ਦੀ ਫਰਾਰ, ਪੈਸੇ ਲੈ ਕੇ ਫਰਾਰ ਕਰਨ ਹੋਣ ਦੀ ਕੋਸ਼ਿਸ਼ ਕੀਤੀ। ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ ਉਹਨਾਂ ਨੇ ਰੌਲਾ ਪਾਇਆ ਤਾਂ ਜੋ ਜੇਕੇ ਹੋਟਲ ਦਾ ਮੈਨੇਜਰ ਆ ਜਿਸ ਦਾ ਨਾਮ ਮਨਰੂਪ ਸਿੰਘ ਆ ਅਤੇ ਉਸਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਵਿੱਚ ਮਨਰੂਪ ਸਿੰਘ ਦੇ ਹੱਥ 'ਤੇ ਇੱਕ ਗੋਲੀ ਲੱਗੀ ਹੈ। ਹੁਣ ਅਸੀਂ ਮੁੱਢਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ FIR register ਕਰ ਰਹੇ ਹਾਂ ਅਤੇ ਇਸ ਦੀ ਤਫਤੀਸ਼ ਚੱਲ ਰਹੀ ਹੈ ਜੀ। ਆਈਡੈਂਟੀਫਾਈਡ ਆ ਜੀ ਜੋ ਇਹਨਾਂ ਨੂੰ ਜਾਣਦਾ ਵਾ, ਜਿਸ ਦਾ ਨਾਮ ਰਵਿੰਦਰ ਸਿੰਘ ਆ। ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ ਉਹ ਅਜੇ ਅਣਪਛਾਤੇ ਨੇ ਜੀ।
ਤਿੰਨ ਮੁੰਡੇ ਆਏ ਆ, ਕਹਿੰਦੇ ਇਮੀਗ੍ਰੇਸ਼ਨ ਵਾਲੇ ਆਪਾਂ, ਅਤੇ ਰੂਮ 'ਚ ਗਏ ਆ। ਰੂਮ ਤੋਂ ਬਾਅਦ ਨੂੰ ਰੌਲਾ ਪੈਣਾ ਚਾਲੂ ਹੋਇਆ, ਫੜ ਲਓ ਫੜ ਲਓ, ਅਤੇ ਇੱਕ ਡਿੱਗ ਗਿਆ, ਉਹਨੂੰ ਫੜਨ ਲੱਗੇ ਆ, ਉਹਦੇ ਨਾਲ ਦਿਆਂ ਨੇ ਗੋਲੀਆਂ ਚਲਾਉਣੀਆਂ ਚਾਲੂ ਕਰਤੀਆਂ ਅਤੇ ਮੇਰੇ ਹੱਥ 'ਤੇ ਵੱਜ ਗਈ ਆ।
ਇਹ ਕਿਹੜੀ ਜਗ੍ਹਾ ਦੀ ਗੱਲ ਹੋਈ ਜੀ?
JK hotel.
ਇਹ ਕਿੰਨੇ ਵਜੇ ਦਾ ਵਾਕਿਆ ਜੀ?
6, 6:30।
ਕੋਈ ਬੰਦੇ ਦੀ ਪਹਿਚਾਣ ਹੋਈ ਕਿ ਕਿਹੜੇ ਬੰਦੇ ਸੀ ਕੋਈ?
ਮੈਨੂੰ ਨਹੀਂ ਪਤਾ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਭਾਜੀ ਤੁਸੀਂ?
ਹਾਂ, ਠੀਕ ਹੋ ਜਾ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਹਾਂਜੀ, ਕਢਾਈ ਆ ਸੀ।
ਠੀਕ ਹੈ। ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਹੈਗੀ?
ਨਹੀਂ ਭਾਅ ਜੀ, ਮੈਂ ਤਾਂ ਉੱਥੇ ਮੈਨੇਜਰ ਲੱਗਾ, ਜੋਬ ਕਰਦਾ ਜੇ।
ਕਿੰਨੇ ਸਾਲਾਂ ਤੋਂ ਤੁਸੀਂ ਉਸ ਜਗ੍ਹਾ ਤੇ ਜੋਬ ਕਰਦੇ ਹੋ?
ਮੈਨੂੰ ਇਹੀ ਹੋ ਗਏ 3-4 ਮਹੀਨੇ ਹੋ ਗਏ ਉੱਥੇ।
ਠੀਕ।
ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂ, ਮੌਕੇ 'ਤੇ ਪਤਾ ਨਹੀਂ ਜੀ।
ਮੈਨੂੰ ਫੋਨ ਆਇਆ ਸੀ, ਇਹਦੇ ਨਾਲ ਮੁੰਡਾ ਹੁੰਦਾ ਹੈ, ਠੀਕ ਆ, ਹੋਟਲ ਹੀ, ਉਹਦਾ ਫੋਨ ਆਇਆ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਵਾ। ਵੀ ਬਾਅਦ 'ਚ ਜਦੋਂ ਮੈਂ ਮੌਕੇ ਵਾਰਦਾਤ 'ਤੇ ਪਹੁੰਚਿਆ, ਹੋਸਪਿਟਲ ਪਹੁੰਚਿਆ, ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮ ਉਹਨਾਂ ਕੋਲ ਲੱਗੇ ਸੀ ਦੋ, ਉਹਨਾਂ ਨੂੰ ਦੋ ਬੰਦੇ ਮਿਲਣ ਆਏ ਸੀ ਅੱਗੋਂ, ਠੀਕ ਹੈ, ਤਿੰਨ, I think ਤਿੰਨ ਬੰਦੇ ਆਏ ਸੀ ਉਹਨਾਂ ਨੂੰ ਮਿਲਣ, ਠੀਕ ਹੈ। ਉਹਨਾਂ ਦੇ ਆਪਸ ਦੇ ਉੱਤੇ ਬਹਿਸ ਹੋ ਗਈ, ਠੀਕ ਹੈ। ਉਹਨਾਂ ਦਾ ਸਮਾਨ ਸਮੂਨ ਲੈ ਕੇ ਭੱਜਣ ਦੇ। ਹੁਣ ਜਿੱਦਾਂ ਬੰਦਾ ਨਿਕਲਦਾ ਆ, ਉਹਦੇ ਹੋਟਲ ਦੇ ਵਿੱਚ ਜੋਬ ਕਰਦਾ, ਇਹ ਵੀ ਪਿੱਛੇ ਭੱਜਣ ਲੱਗਾ, ਠੀਕ ਹੈ। ਉਹਨਾਂ ਨੇ ਸਿੱਧੀ ਇੱਥੇ ਗੋਲੀ ਚਲਾ ਦਿੱਤੀ। CCTV footage ਨਿਕਲਦੀ ਪਈ ਆ, ਉਹ ਦੇਖਣਗੇ, ਦੇਖਾਂਗੇ ਕਿਹੜਾ ਬੰਦਾ ਕਿਹੜਾ ਨਹੀਂ ਬੰਦਾ। ਜਿੱਦਾਂ ਜਿਹੜੇ ਹੈਗੇ ਉੱਥੇ ਉਹ ਤਾਂ ਹੈ ਹੀ ਆ, ਚਲੋ ਉਹਨਾਂ ਦੀ ਤਾਂ ID ਉਡੀ ਮਿਲੀ ਜਾਵੇਗੀ, ਜਿਹੜਾ ਹੋਟਲ 'ਚ ਰਹਿ ਰਹੇ ਬੰਦੇ ਜਿਹੜੇ ਜਿਨ੍ਹਾਂ ਨੂੰ ਮਿਲਣ ਆਏ ਸੀਗੇ।
Sky News Punjab ਦੇ ਲਈ ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ ਰਿਪੋਰਟ।